ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ, ਕੀ ਸੇਵਾ ਕੀਤੀ ਜਾ ਰਹੀ ਹੈ ਅੱਜ ਤੁਹਾਡੇ?
ਵਾਹਿਗੁਰੂ ਜੀ, ਅਸੀਂ ਨਾ ਹਫ਼ਤੇ ਵਾਰੀ ਲੰਗਰ ਲਾਉਂਦੇ ਆ ਇੱਥੇ, ਜਿਵੇਂ ਸਿਆਲ ਦੇ ਵਿੱਚ ਚਾਹ ਨਾਲ ਫੁੱਲ ਵੜੀਆਂ ਤੇ ਗਰਮੀ ਦੇ ਵਿੱਚ ਮਿੱਠੇ ਜਲ ਦੀ ਛਬੀਲ ਲਾਈ ਜਾਂਦੀ, ਕਈ ਵਾਰੀ ਬ੍ਰਹਮੀ ਜਾਂ ਦੁੱਧ ਦਾ ਲੰਗਰ ਲਾਇਆ ਜਾਂਦਾ, ਠੰਡੇ ਮਿੱਠੇ ਦੁੱਧ ਦਾ। ਤੇ ਇਸ ਵਾਰੀ ਅਸੀਂ ਪਕੌੜਿਆਂ ਦਾ ਲੰਗਰ ਲਾਇਆ, ਆਲੂ ਫਿੰਗਰ ਦਾ। ਅਸੀਂ ਪਿੰਡੋਂ ਸਾਰੇ ਨੌਜਵਾਨ ਆਏ ਆ, ਅਲੱਗ-ਅਲੱਗ ਪਿੰਡਾਂ ਦੇ ਸਾਰੇ ਨੌਜਵਾਨ ਨੇ। ਤੇ ਅਸੀਂ ਕੱਲ੍ਹ ਰਾਤੀ ਇੱਥੇ ਪਹੁੰਚ ਗਏ ਸੀ ਤੇ ਫਿਰ ਤੜਕੇ ਤੋਂ ਸਵੇਰੇ ਅਸੀਂ ਤਿਆਰੀ ਸ਼ੁਰੂ ਕਰਤੀ ਸੀ ਇੱਥੇ ਪਕੌੜੇ ਬਣਾਉਣ ਦੀ। ਜਿਵੇਂ ਕਿ ਆ ਮੇਰੇ ਵੀਰ ਅੱਡੋ ਅੱਡ ਪਿੰਡਾਂ ਦੇ ਨੇ।
ਟਰਾਲੀ ਭਰ ਕੇ ਲੈ ਕੇ
ਹਾਂਜੀ, ਅਸੀਂ ਟਰਾਲੀ ਭਰ ਕੇ ਆਲੂਆਂ ਦੀ ਲੈ ਕੇ ਆਏ ਆ ਤੇ ਮਹਾਰਾਜ ਨੇ ਸੇਵਾ ਬਖਸ਼ੀ ਤੇ ਅਸੀਂ ਕਰਦੇ ਹਾਂ। ਸਾਨੂੰ ਤਕਰੀਬਨ 2 ਸਾਲ ਹੋ ਗਏ ਨੇ ਭਾਜੀ ਆਉਂਦਿਆਂ ਨੂੰ ਇੱਥੇ ਬਾਬਾ ਦੀਪ ਸਿੰਘ ਜੀ ਦੇ ਦਰ ਤੇ।
ਵਾਹਿਗੁਰੂ, ਕਿਵੇਂ ਆਉਣ ਦਾ ਮਕਸਦ ਬਣਿਆ ਤੁਹਾਡਾ, ਕੀ ਕਾਰਨ?
ਬਸ ਗੁਰੂ ਮਹਾਰਾਜ ਆਪੇ ਹੀ ਬੁਲਾ ਲੈਂਦੇ ਨੇ, ਕਿਉਂਕਿ ਅਸੀਂ ਦਰਬਾਰ ਸਾਹਿਬ ਨਾ ਸਰੋਵਰ ਸਾਹਿਬ ਦੇ ਵਿੱਚ ਵੀ ਸੇਵਾ ਕਰਦੇ ਹੁੰਦੇ ਸੀ, ਉੱਥੋਂ ਸਾਡਾ ਰੁਝਾਨ ਫਿਰ ਬਾਬਾ ਦੀਪ ਸਿੰਘ ਜੀ ਦੇ ਦਰ ਤੇ ਵੀ ਅਸੀਂ ਆਉਣ ਲੱਗ ਗਏ।
ਜੁੜੇ ਕਿਵੇਂ ਬਾਬਾ ਦੀਪ ਸਿੰਘ ਨਾਲ?
ਬਸ ਮਹਾਰਾਜ ਆਪ ਹੀ ਬੁਲਾਉਣ ਵਾਲੇ ਹੁੰਦੇ ਨੇ ਵਾਹਿਗੁਰੂ ਜੀ।
ਕਹਿੰਦੇ NRI ਵੀਰਾਂ ਦਾ
ਬਹੁਤ ਬਹੁਤ ਸਹਿਯੋਗ, ਬੜੇ NRI ਵੀਰ ਨੇ ਜਿਹੜੇ ਬਾਹਰੋਂ ਬਿਨਾਂ ਕਹੇ ਸੇਵਾ ਭੇਜਦੇ ਨੇ। ਜਿਵੇਂ ਕਿ ਮੇਰਾ ਵੀਰ ਹਲਵਾਈ ਸਾਡਾ, ਇਹ ਸਾਡੇ ਨਾਲ ਅੱਜ ਸੇਵਾ ਕਰਾਉਣ ਹੀ ਆਇਆ ਸਪੈਸ਼ਲ। ਇਹਨੇ 2-3 ਪ੍ਰੋਗਰਾਮ ਮਿਸ ਕੀਤੇ ਨੇ ਆਪਦੇ, ਵਿਆਹ ਦੇ ਪ੍ਰੋਗਰਾਮ ਛੱਡਤੇ ਨੇ, ਪਰ ਕਹਿੰਦੇ ਮੈਂ ਸ਼ਹੀਦਾਂ ਸਾਹਿਬ ਹੀ ਜਾਣਾ, ਲੰਗਰ ਲਾਉਣਾ। ਵਾਹਿਗੁਰੂ ਜੀ ਕਾ ਖਾਲਸਾ,
ਹਾਂ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ, ਤੁਹਾਨੂੰ ਬਾਬਾ ਦੀਪ ਸਿੰਘ ਜੀ ਬਾਰੇ ਕਿਵੇਂ ਪਤਾ ਲੱਗਾ?
ਆਉਂਦਾ ਪੱਕੇ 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 ਆ। ਹਾਂਜੀ।
ਵਾਹਿਗੁਰੂ ਜੀ, ਬਾਬਾ ਦੀਪ ਸਿੰਘ ਜੀ ਦੇ ਦਰ ਤੇ ਆ ਕੇ ਤੁਹਾਨੂੰ
ਹਾਂਜੀ, ਹਾਂ, ਬਹੁਤ ਬਹੁਤ ਵਧੀਆ, ਬਹੁਤ ਵਧੀਆ ਲੱਗਦਾ, ਬਹੁਤ ਵਧੀਆ ਲੱਗ ਰਿਹਾ ਸੰਗਤ ਦਾ।
ਜੁੜੇ ਕਿਵੇਂ ਬਾਬਾ ਦੀਪ ਸਿੰਘ ਜੀ ਦੇ ਨਾਲ ਤੁਸੀਂ ਕਿਵੇਂ ਜੁੜੇ?
ਹਾਂਜੀ।
ਗੁਰੂ ਮਹਾਰਾਜ ਦੇ ਨਾਲ ਕਿਵੇਂ ਪਤਾ ਲੱਗਿਆ ਚੁਪਹਿਰਾ ਸਾਹਿਬ ਬਾਰੇ? ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ
ਵਾਹਿਗੁਰੂ ਜੀ ਕੀ ਫਤਿਹ।
ਇਹ ਮੇਰਾ ਵੀਰ, ਮੇਰਾ ਭਰਾ ਵੱਡਾ ਹੈ, ਇਹ ਵੀ ਸਪੈਸ਼ਲ ਸੇਵਾ ਕਰਨ ਆਇਆ।
ਬਾਬਾ ਜੀ, ਬਾਬਾ ਦੀਪ ਸਿੰਘ ਨਾਲ ਕਿਵੇਂ ਜੁੜੇ ਹੋ?
ਬਾਬਾ ਦੀਪ ਸਿੰਘ ਨਾਲ ਵੀਰ ਜੀ ਛੋਟੇ ਹੁੰਦਿਆਂ ਤੋਂ ਹੀ ਜੁੜੇ ਹੋਏ ਆ ਜੀ।
ਬਾਬਾ ਦੀਪ ਸਿੰਘ ਜੀ ਦੇ ਦਰ ਤੇ ਆ ਕੇ ਕਿਵੇਂ ਦਾ ਲੱਗ ਰਿਹਾ? ਕਿੰਨਾ ਟਾਈਮ ਹੋ ਗਿਆ ਬਾਬਾ ਦੀਪ ਸਿੰਘ ਦੇ ਦਰ ਤੇ ਆਪਾਂ ਨੂੰ ਆਉਂਦੇ ਹੋਇਆਂ?
ਵੀਰੇ ਬਹੁਤ ਟਾਈਮ ਹੋ ਗਿਆ, ਛੋਟੇ ਹੁੰਦਿਆਂ ਤੋਂ ਹੀ ਆਉਂਦੇ ਆ ਇੱਥੇ। ਦਰਬਾਰ ਸਾਹਿਬ ਦੀ ਸੇਵਾ ਚੱਲਦੀ ਸੀ, ਉਦੋਂ ਵੀ ਆਉਂਦੇ ਰਹੇ ਸੀ। ਹੁਣ ਵੀ ਆਈਦਾ, ਲੰਗਰ ਦੀ ਸੇਵਾ ਕਰਨ ਵੀ ਆਈਦਾ ਜੀ।
ਤੇ ਅੱਜ ਆਪਾਂ ਪਕੌੜਿਆਂ ਦਾ ਲੰਗਰ ਲਾਇਆ, ਕਿੰਨੀ ਕੁ ਕਿਰਪਾ ਹੋ ਰਹੀ ਗੁਰੂ ਮਹਾਰਾਜ ਦੀ? ਵਧੀਆ ਲੰਗਰ ਚੱਲ ਰਿਹਾ ਪੂਰਾ?
ਬਸ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੀ ਕਿਰਪਾ, ਬਹੁਤ ਵਧੀਆ ਲੰਗਰ ਚੱਲਦਾ। ਸਾਰੇ ਵੀਰ ਦਿਲੋਂ ਸੇਵਾ ਕਰ ਰਹੇ ਨੇ ਜਿੰਨੇ ਵੀਰ ਨੇ।
ਕਿੱਥੋਂ ਕਿੱਥੋਂ ਸੰਗਤ ਸੰਗਤ ਕਿੱਥੋਂ ਕਿੱਥੋਂ ਆਉਂਦੀ ਹੈ?
ਸੰਗਤ ਵੀਰੇ ਨਾਲ ਦੇ ਜਿੰਨੇ ਸਾਡੇ ਨਾਲ ਦੇ ਲਾਗੇ ਲਾਗੇ ਪਿੰਡਾਂ ਦੇ ਵੀਰ ਆਉਂਦੇ ਆ, ਧਰਮ ਸਿੰਘ ਵਾਲਾ, ਬਾਜੇ ਕੇ, ਡਰੋਲੀ ਖੇੜਾ, ਬਸਤੀ ਕਸ਼ਮੀਰ ਸਿੰਘ ਵਾਲੀ, ਸ਼ਾਹ ਵਾਲਾ, ਕਿਲੀ ਗਾਂਧਰਾ, ਪਿੰਡ ਖੰਬੇ, ਪੰਜ ਸੱਤ ਪਿੰਡ ਹੋਰ ਵੀ ਆ ਜਿਹੜੇ ਮੈਂ ਨਹੀਂ ਬੋਲ ਸਕਿਆ ਵੀਰੇ। ਸਾਰੇ ਪਿੰਡਾਂ ਤੋਂ ਰਲ ਕੇ ਸਾਰੇ ਵੀਰ ਲੰਗਰ ਲਾਉਂਦੇ ਆ। ਜੋ ਵੀ ਨੌਜਵਾਨ ਵੀਰ ਨੇ ਸਾਰੇ ਆ ਕੇ ਵੱਧ ਤੋਂ ਵੱਧ ਸਹਿਯੋਗ ਦਿੰਦੇ ਆ ਲੰਗਰ ਵਿੱਚ ਜੀ।
ਬਾਬਾ ਜੀ ਸਤਿ ਸ੍ਰੀ ਅਕਾਲ।
ਬਾਬਾ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ।
ਬਾਬਾ ਜੀ ਕਹਿੰਦੇ ਬਾਬਾ ਦੀਪ ਸਿੰਘ ਦੇ ਆਉਣ ਤੇ ਤੁਸੀਂ 2 ਦਿਨ ਪ੍ਰੋਗਰਾਮ ਆਪਣੇ ਮਿਸ ਵੀ ਕਰਦੇ
ਪੂਰਾ। ਹਾਂਜੀ ਹਾਂਜੀ।
ਬਾਬਾ ਦੀਪ ਸਿੰਘ ਨਾਲ ਜੁੜੇ ਕਿਵੇਂ ਤੁਸੀਂ?
ਅਸਲ 'ਚ ਅਸੀਂ ਨਾ ਜੀ ਇੱਕ ਹਫ਼ਤਾ ਪਹਿਲਾਂ ਲੰਗਰ ਲਾਉਣਾ ਸੀ ਤੇ ਇਹ ਵੀਰਾ ਕਹਿੰਦਾ ਵੀ ਮੈਂ ਜਾਣਾ ਤੁਹਾਡੇ ਨਾਲ।
ਅਸੀਂ ਨਵੇਂ ਨਵੇਂ ਲੱਗੇ ਜੀ। ਹਾਂਜੀ। ਹਾਂਜੀ।
ਇਸ ਕਰਕੇ ਫਿਰ ਇਹਨਾਂ ਨੇ ਸਪੈਸ਼ਲ ਪ੍ਰੋਗਰਾਮ ਛੱਡਤੇ ਦੋ ਤਿੰਨ ਵਿਆਹ ਦੇ ਤੇ ਸਾਡੇ ਨਾਲ ਆਏ ਨੇ ਤੇ ਅੱਗੇ ਵੀ ਸਾਡੇ ਨਾਲ ਸੇਵਾ ਤੇ ਜਾਂਦੇ ਹੁੰਦੇ ਨੇ।
ਹਾਂਜੀ।
ਫਤਿਹਗੜ੍ਹ ਸਾਹਿਬ ਲੰਗਰ ਲਾਇਆ ਸੀ ਅਸੀਂ।
ਹੈ ਪਿਛਲੇ ਨਾਲ ਇੱਕ ਲੰਗਰ ਲਾਇਆ ਹੈ।
ਬਾਬਾ ਜੀ ਕਿਵੇਂ ਲੱਗਦਾ ਬਾਬਾ ਦੀਪ ਸਿੰਘ ਦੇ
ਬਹੁਤ ਵਧੀਆ ਬਾਈ, ਬਹੁਤ ਵਧੀਆ ਲੱਗ ਰਿਹਾ ਹੈ, ਬਹੁਤ ਆਨੰਦ ਆ ਰਿਹਾ, ਬਹੁਤ ਵਧੀਆ ਹੈ।
ਜੀ ਤੁਹਾਡੇ ਵੱਲੋਂ ਪਕੌੜਿਆਂ ਦਾ ਲੰਗਰ ਲਗਾਇਆ ਗਿਆ, ਕਿਵੇਂ ਲੱਗਦਾ ਮਨ 'ਚ ਕਿੰਨੀ ਖੁਸ਼ੀ ਆ ਜਾਂਦੀ ਹੈ?
ਬਹੁਤ ਬਹੁਤ ਖੁਸ਼ੀ ਜੀ, ਮਹਾਰਾਜ ਆਪ ਕਰਨ ਕਰਾਉਣ ਵਾਲੇ ਨੇ, ਜਾਨੀ ਜਾਣ ਨੇ ਮਹਾਰਾਜ।
ਐਤਵਾਰ ਦੀ ਕਿੰਨੀ ਕੁ ਉਡੀਕ ਰਹਿੰਦੀ ਹੈ?
ਬਹੁਤ ਜ਼ਿਆਦਾ ਵਧੀਆ ਉਡੀਕ ਰਹਿੰਦੀ ਹੈ ਵੀ ਕਦੋਂ ਐਤਵਾਰ ਦਾ ਦਿਨ ਆਏ। ਵੈਸੇ ਤਾਂ ਪਤਾ ਹੀ ਨਹੀਂ ਲੱਗਦਾ ਕਦੋਂ ਐਤਵਾਰ ਆ ਜਾਂਦਾ, ਕਿਉਂਕਿ ਤਿਆਰੀਆਂ ਦੇ ਵਿੱਚ ਹੀ ਟਾਈਮ ਲੰਘ ਜਾਂਦਾ ਜੀ।
ਪਕੌੜੇ ਬਣਾ ਰਹੇ ਹੋ ਜੀ?
ਹਾਂਜੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ ਸੇਵਾ ਕੀਤੀ ਜਾ ਰਹੀ ਤੁਹਾਡੇ ਵੱਲੋਂ, ਕਿਵੇਂ ਜੁੜੇ ਬਾਬਾ ਦੀਪ ਸਿੰਘ ਦੇ ਨਾਲ?
ਹਾਂਜੀ। ਬਾਬਾ ਜੀ ਨਾਲ ਮੈਂ ਬਹੁਤ ਚਿਰ ਦਾ ਜੁੜਿਆ ਆ। ਸੱਚੇ ਪਾਤਸ਼ਾਹ ਨੇ ਆਪਦੇ ਚਰਨਾਂ ਨਾਲ ਮੈਨੂੰ ਜੋੜਿਆ ਸੇਵਕ ਬਣਾ ਕੇ, ਤੇ ਮੈਂ ਬਹੁਤ ਔਖਾ ਸੀ। ਮੈਨੂੰ 18 ਤੋਂ 20 22 ਸਾਲ ਹੋ ਗਏ ਸੀ ਪੈਪ ਲੱਗੀ ਨੂੰ। ਮੈਨੂੰ ਡਾਕਟਰਾਂ ਨੇ ਜਵਾਬ ਦਿੱਤਾ ਸੀਗਾ। ਮੈਂ ਬਹੁਤ ਆਪਰੇਸ਼ਨ ਕਰਾਏ ਆ ਤੇ ਮੈਂ ਇੱਥੇ ਆਉਣ ਕਰਕੇ ਗੁਰੂ ਸਾਹਿਬ ਦੇ ਲੜ ਮੈਂ ਲੱਗਾ ਜਦੋਂ ਦਾ, ਉਦੋਂ ਦੀ ਮੇਰੀ ਪੈਪ ਵੀ ਲਹਿ ਗਈ ਹੈ, ਬਿਲਕੁਲ ਮੈਂ ਠੀਕ ਹਾਂ। ਗੁਰੂ ਸਾਹਿਬ ਨੇ ਮੇਰੇ ਤੇ ਬੜੀ ਕਿਰਪਾ ਕੀਤੀ ਮਹਾਰਾਜ ਨੇ।
ਹਰ ਐਤਵਾਰ ਆਉਂਦੇ ਹੋ?
ਹਰ ਐਤਵਾਰ ਮੈਂ ਆਉਣਾ, ਹਰ ਕੋਸ਼ਿਸ਼ ਹੁੰਦੀ ਵੀ ਮੈਂ ਅੱਜ ਵੀ ਮੈਂ ਲੇਟ ਹੋ ਗਿਆ ਮੈਂ, ਪਰ ਫਿਰ ਜ਼ਰੂਰ ਚੱਲ ਕੇ ਮੈਂ ਆਇਆ ਗੁਰੂ ਸਾਹਿਬ ਦੇ ਹਾਜ਼ਰੀ ਆਣ ਕੇ ਭਰੀ ਏ।
ਜਦੋਂ ਤੱਕ ਆਪਣੀ ਜ਼ਿੰਦਗੀ ਹੈ ਗੁਰੂ ਮਹਾਰਾਜ ਦੇ ਦਰ ਤੇ ਆਉਂਦੇ ਰਹੋਗੇ।
ਹਾਂ, ਗੁਰੂ ਸਾਹਿਬ ਨਾਲ ਜੁੜੇ ਰਵਾਂਗੇ, ਗੁਰੂ ਸਾਹਿਬ ਦੀ ਸੇਵਾ ਕਰਾਂਗੇ ਜਿੰਨੀ ਵੱਧ ਤੋਂ ਵੱਧ ਹੋ ਸਕੇ ਤਨ ਮਨ ਲਾ ਕੇ। ਸਿਰ ਜਾਵੇ ਤਾਂ ਜਾਵੇ, ਸਿੱਖੀ ਸਿਦਕ ਨਾਲ ਸਾਡਾ ਜਾਵੇਗਾ। ਅਸੀਂ ਗੁਰੂ ਸਾਹਿਬ ਦੇ ਚਰਨਾਂ 'ਚ ਰਵਾਂਗੇ, ਗੁਰੂ ਸਾਹਿਬ ਦੇ ਸੇਵਕ ਬਣ ਕੇ।
ਜੈਕਾਰਾ ਲਾ ਦੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੀਰ ਜੀ NRI ਵੀਰਾਂ ਦਾ ਕਿੰਨਾ ਕੁ ਸਹਿਯੋਗ ਹੈ?
NRI ਵੀਰਾਂ ਦਾ ਬਹੁਤ ਜ਼ਿਆਦਾ ਸਹਿਯੋਗ ਹੈ ਜੀ। ਉਹ NRI ਵੀਰਾਂ ਦਾ ਬਹੁਤ ਜ਼ਿਆਦਾ ਸਹਿਯੋਗ ਹੈ, ਜਿਵੇਂ ਕਿ ਆ ਬਾਪੂ ਜੀ ਸਾਡੇ ਨਾਲ ਸੇਵਾ ਕਰਨ ਆਉਂਦੇ ਨੇ। ਇਹ ਸਾਨੂੰ ਬਹੁਤ ਸਹਿਯੋਗ ਕਰਦੇ ਨੇ, ਸਾਡੇ ਨਾਲ ਨਵੇਂ ਜੁੜੇ ਨੇ ਹੁਣ ਸੇਵਾ ਕਰਨ ਲਈ ਪਿੰਡ ਝੰਡੇ ਬੱਗੇ ਤੋਂ।
ਤੁਹਾਨੂੰ ਬਾਬਾ ਦੀਪ ਸਿੰਘ ਜੀ ਦੇ ਦਰ ਤੇ ਆ ਕੇ ਕਿਵੇਂ ਕਿਵੇਂ ਦਾ ਲੱਗ ਰਿਹਾ?
ਹੈਂ?
ਬਾਬਾ ਦੀਪ ਸਿੰਘ ਦੇ ਦਰ ਤੇ ਆ ਕੇ ਕਿਵੇਂ ਦਾ ਲੱਗ ਰਿਹਾ?
ਧੰਨ ਧੰਨ ਬਾਬਾ ਦੀਪ ਸਿੰਘ ਦੇ ਦਰ ਤੇ ਇੱਕ ਨੰਬਰ। ਅਸੀਂ ਆਪਦੀ ਦਸਾਂ ਨੌਂ ਦੀ ਕਿਰਤ ਕਮਾਈ ਚ ਲਿਆ ਕੇ, ਸੇਵਾ ਲਿਆ ਕੇ ਇੱਥੇ ਲੰਗਰ ਲਾਉਣੇ ਆ। ਸਾਰੇ ਨੌਜਵਾਨ ਮੁੰਡੇ, ਸਾਨੂੰ ਬੜੀ ਖੁਸ਼ੀ ਹੁੰਦੀ ਜਦੋਂ ਇੱਥੇ ਆਣ ਕੇ ਲੰਗਰ ਲਾਉਣੇ ਆ। ਨੌਜਵਾਨਾਂ ਦਾ ਸਾਥ ਦਿੰਦੇ ਆ ਤੇ ਮੁੰਡਿਆਂ ਨੂੰ ਹੱਲਾਸ਼ੇਰੀ ਦਿੰਦੇ ਆ ਤੇ ਲੰਗਰ ਵੱਧ ਤੋਂ ਵੱਧ ਲੰਗਰ ਲਾਉਣੇ, ਵੱਧ ਤੋਂ ਵੱਧ ਸੇਵਾ ਕਰਦੇ ਨੇ। ਆਪਦੀ ਨੇਕ ਨੀਤ ਵਿੱਚੋਂ ਸੇਵਾ ਕਰਨ ਦਾ ਸਵਾਦ ਆ ਜਾਂਦਾ।
ਜਿਵੇਂ ਕਿ ਆ ਮੇਰੇ ਵੀਰ ਸਪੈਸ਼ਲ, ਅਸੀਂ ਤਾਂ ਰਾਤ ਪਹੁੰਚ ਗਏ ਸੀ, ਇਹ ਸਵੇਰੇ ਪਹੁੰਚੇ ਨੇ। ਇਹ ਫਿਰੋਜ਼ਪੁਰ ਤੋਂ ਨੇ ਭਾਜੀ।
ਵੀਰ ਜੀ, ਕਿਵੇਂ ਦਾ ਲੱਗਦਾ ਹੈ? ਤੁਸੀਂ ਫਿਰੋਜ਼ਪੁਰ ਤੋਂ ਸਪੈਸ਼ਲੀ ਆਉਂਦੇ ਹੋ।
ਬਹੁਤ ਵਧੀਆ ਲੱਗਦਾ ਜੀ, ਬਹੁਤ ਸਕੂਨ ਮਿਲਦਾ ਜੀ, ਆਨੰਦ ਆਉਂਦਾ ਜੀ।
NRI ਵੀਰਾਂ ਦਾ ਕਿੰਨਾ ਕੁ ਸਹਿਯੋਗ ਮਿਲਦਾ ਹੈ?
ਬਹੁਤ ਸਹਿਯੋਗ ਹੈ ਜੀ। ਖਾਲਸਾ ਮਹਾਰਾਜ ਇਦਾਂ ਹੀ ਕਿਰਪਾ ਬਣਾਈ ਰੱਖੇ ਜੀ ਉਹਦੀ।
ਕੀ ਕਹਿਣਾ ਚਾਹੁੰਦੇ ਹੋ ਉਹਨਾਂ ਵੀਰਾਂ ਨੂੰ? ਖੁਸ਼ੀ ਮਿਲਦੀ ਉਹਨਾਂ ਵੀਰਾਂ ਨੂੰ?
ਬਹੁਤ ਖੁਸ਼ੀ ਮਿਲਦੀ ਜੀ।
ਕੀ ਕਹਿਣਾ ਚਾਹੁੰਦੇ ਹੋ ਸੰਗਤਾਂ ਨੂੰ?
ਸੰਗਤਾਂ ਨੂੰ ਕਹਿਣਾ ਚਾਹੁੰਦਾ ਕਿ ਵੱਧ ਤੋਂ ਵੱਧ ਗੁਰੂ ਘਰ ਆਓ, ਗੁਰੂ ਘਰ ਨਾਲ ਜੁੜੋ, ਸੇਵਾ ਕਰੋ, ਖੁਸ਼ੀਆਂ
ਗੁਰੂ ਘਰ ਦੀਆਂ ਖੁਸ਼ੀਆਂ।
ਲੰਗਰ ਲਗਾਇਆ ਗਿਆ, ਕੀ ਕੀ ਹੈ ਲੰਗਰ 'ਚ?
ਇਹ
ਅੱਜ ਤੁਹਾਡੇ ਵੱਲੋਂ ਪਕੌੜਿਆਂ ਦਾ ਲੰਗਰ ਲਗਾਇਆ ਗਿਆ ਵਾਹਿਗੁਰੂ।
ਹਾਂਜੀ ਵਾਹਿਗੁਰੂ।
ਪਕੌੜਿਆਂ ਦਾ, ਗੋਭੀ ਦਾ, ਚਲੋ ਚਲੋ ਸਾਰਾ ਲਾਉਣੇ ਆ, ਹਰ ਚੀਜ਼ ਦਾ ਲਾਉਣੇ ਆ, ਬ੍ਰੈਡ, ਪਕੌੜੇ, ਚਾਵਲ, ਕੇਲੇ।
ਜਿਵੇਂ ਕਿ
ਹਰ ਚੀਜ਼ ਦਾ, ਬ੍ਰੈਡ, ਪਕੌੜੇ, ਮਤਲਬ ਕਿ ਦੁੱਧ ਸੋਡੇ ਦਾ, ਖੀਰ, ਹਰ ਚੀਜ਼ ਦਾ ਲੰਗਰ ਲਾਉਣੇ ਹਰ ਤਰੀਕੇ ਨਾਲ।
ਕਿੰਨੀ ਖੁਸ਼ੀ ਹੁੰਦੀ ਹੈ ਜੀ?
ਹਾਂਜੀ।
ਕਿੰਨੀ ਖੁਸ਼ੀ ਹੁੰਦੀ ਹੈ ਮਨ 'ਚ?
ਬਹੁਤ ਖੁਸ਼ੀ ਹੁੰਦੀ ਜਦੋਂ ਇਸ ਦਰ ਤੇ ਆਣ ਕੇ ਲਾਉਣੇ, ਬਹੁਤ ਮਨ ਨੂੰ ਸ਼ਾਂਤੀ ਮਿਲਦੀ ਹੈ।
ਵਾਹਿਗੁਰੂ। ਇੱਕ ਉਹਦੀ ਲੈ ਓਏ ਜੰਟੇ, ਇਧਰ ਆ ਜੰਟੇ, ਆ ਜਾ। ਵਾਹਿਗੁਰੂ ਜੀ ਕਾ ਖਾਲਸਾ। ਆ ਗਿਆ ਬੋਲ, ਕੁਰਸੀਆਂ ਪੂਰੀਆਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਈ, ਤੁਹਾਡੇ ਵੱਲੋਂ ਲੰਗਰ ਲਗਾਇਆ ਗਿਆ ਪਕੌੜੇ ਦਾ, ਕੀ ਕਹਿਣਾ ਚਾਹੁੰਦੇ ਹੋ?
ਬਸ ਵਾਹਿਗੁਰੂ ਜੀ, ਗੁਰੂ ਸਾਹਿਬ ਦੀ ਕਿਰਪਾ ਨਾਲ ਲੱਗਾ ਹੈ ਜੀ, ਸਾਰੇ ਸੰਗਤ ਦੀ ਸਹਿਯੋਗ ਨਾਲ ਲਾਇਆ ਹੈ ਵਾਹਿਗੁਰੂ ਜੀ।
ਕਹਿੰਦੇ NRI ਵੀਰਾਂ ਦਾ ਬਹੁਤ ਵੱਡਾ ਸਹਿਯੋਗ।
ਹਾਂਜੀ, ਉਹ ਤਾਂ ਹੈਗਾ ਹੀ, ਉਹਨਾਂ ਸਾਰੀ ਸੰਗਤ ਦੇ ਸਹਿਯੋਗ ਨਾਲ ਹੀ ਲੱਗਦਾ ਵਾਹਿਗੁਰੂ ਐਡਾ ਵੱਡਾ ਲੰਗਰ। ਹਰੇਕ ਐਤਵਾਰ ਆਉਣ ਨਾਲ ਕਰਕੇ ਤਾਂ ਇਹ ਸਾਰੀ ਸੰਗਤ ਕਰਕੇ ਲੱਗ ਰਿਹਾ ਜੀ।
ਕਿੰਨੀ ਕੁ ਐਤਵਾਰ ਦੀ
ਹਰ ਐਤਵਾਰ ਦੇ।
ਹਾਂਜੀ।
ਕਿੰਨੀ ਕੁ ਐਤਵਾਰ ਦੀ ਉਡੀਕ ਰਹਿੰਦੀ ਹੈ?
ਬਹੁਤ ਜ਼ਿਆਦਾ ਖੁਸ਼ੀ।
ਬਹੁਤ ਜ਼ਿਆਦਾ ਖੁਸ਼ੀ ਹੁੰਦੀ ਹੈ, ਵਿਆਹ ਵਾਂਗੂ ਚਾਅ ਹੀ ਹੁੰਦਾ ਸਾਨੂੰ ਤਾਂ ਵੀ ਹਰੇਕ ਐਤਵਾਰ ਜਾਣਾ ਹੀ ਜਾਣਾ।
ਹਰ ਐਤਵਾਰ ਜਾਣਾ ਹੀ ਜਾਣਾ, ਤੜਕੇ 4 ਵਜੇ ਉੱਠ ਕੇ ਆਉਣਾ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।